Janta di awaz ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਪੱਖੋਕੇ, ਸਾਡੇ ਨਾਲ ਲੋੜਵੰਦ ਪਰਿਵਾਰ ਮੌਜੂਦ ਹੈ। ਦੋਸਤੋ, ਤੁਹਾਨੂੰ ਇੱਥੇ ਮੈਂ ਦੱਸ ਦੇਣਾ ਬਹੁਤ ਜ਼ਰੂਰੀ ਸਮਝਦਾ ਕਿ ਇਸ ਪਰਿਵਾਰ ਦੇ ਉੱਤੇ ਬਹੁਤ ਐਸੀਆਂ ਹਵਾਵਾਂ ਵਗੀਆਂ ਨੇ, ਘਰ ਦੇ ਵਿੱਚ ਬਹੁਤ ਜ਼ਿਆਦਾ ਜਿਵੇਂ ਆਪਾਂ ਕਹਿ ਦਈਏ ਜਾਨੀ ਮਾਲੀ ਨੁਕਸਾਨ ਵੀ ਹੋਏ ਨੇ। ਪਰ ਇਸ ਪਰਿਵਾਰ ਦੀ ਖਾਸੀਅਤ ਮੈਂ ਤੁਹਾਨੂੰ ਦੱਸਾਂਗੇ ਕਿ ਇਸ ਪਰਿਵਾਰ ਦੇ ਬੇਟੇ ਨੇ ਆਪਣੇ ਬਾਪ ਦੇ ਬਰਾਬਰ ਪੈਸਾ ਤੋੜ ਦਿੱਤਾ ਕਿ ਫਿਰ ਵੀ ਚਲੋ ਉਹਨਾਂ ਦੀ ਜਾਨ ਤਾਂ ਨਹੀਂ ਬਚੀ, ਪਰ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਇਹ ਖੁਦ ਆਪ ਇੰਨੇ ਖੰਗਲ ਹੋ ਗਏ ਨੇ ਕਿ ਇਹਨਾਂ ਨੇ ਅੱਜ ਜਿਹੜੇ ਕਿਰਾਏ ਦੇ ਮਕਾਨ 'ਚ ਰਹਿ ਰਹੇ ਨੇਗੇ। ਤਾਂ ਤੁਹਾਨੂੰ ਇਹ ਦੱਸ ਦੇਵਾਂ ਕਿ ਇਹ ਜਿਹੜਾ ਪਰਿਵਾਰ ਹੈ ਜ਼ਿਮੀਂਦਾਰ ਪਰਿਵਾਰ ਦੇ ਨਾਲ ਸੰਬੰਧਿਤ ਰੱਖਦਾ ਹੈਗਾ। ਤਿੰਨ ਕਿੱਲੇ ਪੈਲੀ ਜਿਹੜੀ ਇਹਨਾਂ ਕੋਲੇ ਹੈਗੀ ਸੀ, ਉਹ ਇਹਨਾਂ ਦੇ ਇਲਾਜ ਦੇ ਵਿੱਚ ਇਹਨਾਂ ਦੇ ਆਪਣੇ ਮਤਲਬ ਅ, ਘਰ ਦੇ ਵਿੱਚ ਐਸੀ ਜ਼ਹਿਮਤ ਪਈ ਆ, ਉਹ ਸਾਰਾ ਕੁਝ ਇਲਾਜ ਦੇ ਵਿੱਚ ਹੀ ਖਤਮ ਹੋ ਗਿਆ। ਗੱਲਬਾਤ ਕਰਦੇ ਹਾਂ ਮਾਤਾ ਦੇ ਨਾਲ ਕਿ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਮਾਤਾ ਜੀ,
ਹਾਂ, ਇਹ ਵੀ ਬੈਂਕ ਨਾਲ ਵੀ ਬਹੁਤ ਸਾਰਾ ਕੁਛ ਵੇਚ ਗਿਆ। ਮੈਂ ਵੀ ਉਹੀ ਬਿਮਾਰੀ ਆ।
ਤੁਹਾਨੂੰ ਵੀ ਡਾਕਟਰ ਨੇ ਜਵਾਬ ਦਿੱਤਾ ਜੀ,
ਹਾਂ, ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਤੇ ਵੱਡਾ ਮੁੰਡਾ ਮੇਰਾ ਫਿਰਦਾ ਵੇਚਦਾ ਆਰਾਮ ਦੇ ਕੰਮ ਉਹ ਕੁਛ ਕਰ ਨਹੀਂ ਸਕਦਾ। ਬਸ ਛੋਟਾ ਗਾ, ਉਹ ਮਾੜਾ ਮੋਟਾ ਕਮਾਈ ਜੀ ਕਰਦਾ ਸਾਡਾ, ਮਾੜਾ ਮੋਟਾ ਤੇ ਉਹ ਕੁਛ ਗੁਜ਼ਾਰਾ ਨਹੀਂ ਹੁੰਦਾ।
ਉਹ ਵੀ ਦਵਾਈਆਂ ਬੂਟੀ ਤੇ ਲੱਗ ਜਾਂਦੇ ਆ।
ਦਵਾਈਆਂ ਬੂਟੀਆਂ ਤੇ ਲੱਗ।
ਅੱਛਾ ਮਾਤਾ, ਜਿਵੇਂ ਆਪਾਂ ਗੱਲ ਕਰੀਏ ਅਹ ਜੇ ਤੁਸੀਂ ਕੈਨੇਡਾ ਵੀ ਜਾ ਕੇ ਆਏ ਹੋ।
ਹਾਂ, ਕੈਨੇਡਾ ਵੀ ਜਾ ਕੇ ਆਏ ਸੀਗੇ, ਦੋਨੇ ਜਾਣੇ ਅਸੀਂ ਗਏ ਸੀ, ਤਿੰਨ ਚਾਰ ਮਹੀਨੇ ਲਾ ਕੇ ਆਏ ਹਾਂ।
ਹੂੰ ਹੂੰ
ਤੇ ਬਸ ਉੱਥੋਂ ਆਉਂਦੇ ਨੂੰ ਮਹੀਨਾ ਕੁ ਵਧੀਆ ਰਿਹਾ, ਉਹਦੀ ਫਿਰ ਉਹਨੂੰ ਕੈਂਸਰ ਦੀ ਬਿਮਾਰੀ ਹੋ ਗਈ।
ਹੂੰ
ਤੇ ਸੱਤ ਮਹੀਨੇ ਪਏ ਤੇ ਬਸ ਜਿਹੜਾ ਵੀ ਕੁਛ ਸੀਗਾ ਸਾਰਾ ਕੁਛ ਵੇਚ ਕੇ ਉਹਦੇ ਉੱਤੇ ਹੀ ਲੱਗ ਗਿਆ, ਨਾਲੇ ਉਹਦੀ ਬਚਤ ਨਹੀਂ ਹੋਈ।
ਹੂੰ
ਮੁੰਡੇ ਨੇ ਬਰਾਬਰ ਪੈਸੇ ਤੋੜਤੇ ਵੀ ਕਹਿੰਦਾ ਉਹ ਕੁਛ ਨਾ ਰਵੇ, ਮੇਰੇ ਪਿਓ ਦੀ ਨਾ ਬਚਤ।
ਹੂੰ ਅਹ ਹੁਣ ਸਾਡੇ ਚੈਨਲ ਦੇ ਵਿੱਚ ਨੂੰ ਪੂਰੀ ਦੁਨੀਆ ਦੇਖਦੀ ਆ, ਹਨਾ, ਕੀ ਕਹਿਣਾ ਚਾਹੁੰਦੇ?
ਵੀ ਸਾਡੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਹੈ ਨਾ, ਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਮੈਂ, ਤੇ ਵੱਧ ਤੋਂ ਵੱਧ ਸਾਨੂੰ ਜਿੱਥੋਂ ਤੱਕ ਹੋ ਸਕੇ ਸਾਡੀ ਹੈਲਪ ਕਰੋ ਵੱਧ ਤੋਂ ਵੱਧ।
ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ ਇਹ ਮਤਲਬ ਜ਼ਰੂਰੀ ਸਮਝਦਾ ਕਿ ਇਹਨਾਂ ਦੇ ਘਰ ਦੋ ਚੈਨਲ ਵਾਲੇ ਵੀ ਆਏ, ਉਹਨਾਂ ਨੇ ਵੀ ਵੀਡੀਓ ਪਾਈਆਂ ਨੇ, ਪਰ ਇਸ ਪਰਿਵਾਰ ਦੀ ਕੋਈ ਮਦਦ ਨਹੀਂ। ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਪਰਿਵਾਰ ਲੋੜਵੰਦ ਪਰਿਵਾਰ ਹੈ। ਜਿਵੇਂ ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਜਿਹੜਾ ਫਰਜ਼ ਨੇ ਉਹ ਬਹੁਤ ਬਿਰਲੇ ਲੋਕ ਨਿਭਾਉਂਦੇ ਨੇ। ਜਿਵੇਂ ਮੈਂ ਜਿੰਨੀਆਂ ਵੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਇਆ, ਤੁਸੀਂ ਉਹਨਾਂ ਪਰਿਵਾਰਾਂ ਦੀ ਚੜ੍ਹ ਵੱਧ ਕੇ ਮਦਦ ਕੀਤੀ ਆ। ਉਮੀਦ ਕਰਦਾ ਉਸੇ ਤਰ੍ਹਾਂ ਇਸ ਪਰਿਵਾਰ ਦੀ ਵੀ ਤੁਸੀਂ ਮਦਦ ਕਰੋਗੇ। ਜੇ ਅਸੀਂ ਤੁਹਾਨੂੰ ਇਸ ਪਰਿਵਾਰ ਦੇ ਹਾਲਾਤ ਦਿਖਾਈਏ, ਜਿਵੇਂ ਇਸ ਮਾਤਾ ਨੂੰ ਵੀ ਡਾਕਟਰਾਂ ਵੱਲੋਂ ਜਵਾਬ ਦਿੱਤਾ ਗਿਆ ਤੇ ਇੱਕ ਅੱਜ ਇਹਨਾਂ ਦੇ ਮੰਜੇ ਦੇ ਮਰੀਜ਼ ਪਏ ਨੇ, ਇਹਨਾਂ ਦੇ ਇੱਕ ਬਜ਼ੁਰਗ ਮਾਤਾ ਨੇ, ਉਹਨਾਂ ਨੂੰ ਵੀ ਅੱਜ ਹਸਪੀਟਲ ਚੋਂ ਲੈ ਕੇ ਆਏ ਨੇ। ਜਿਵੇਂ ਕਹਿ ਦਈਏ ਕਿ ਜਦੋਂ ਵਕਤ ਪੈਂਦਾ ਹੈ ਤਾਂ ਚਾਰੋਂ ਪਾਸੇ ਤਾਂ ਇਸ ਪਰਿਵਾਰ ਦੇ ਉਹ ਹਾਲਾਤ ਹੋਏ ਨੇ ਕਿ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਤਾਂ ਜਿਵੇਂ ਤੁਹਾਨੂੰ ਅਸੀਂ ਅਕਸਰ ਵੀਡੀਓ 'ਚ ਕਹਿੰਦੇ ਹੁੰਦੇ ਹਾਂ ਕਿ ਜੇ ਪਾਰਟੀ ਵਾਈਜ਼ ਤੋਂ ਕੋਈ ਬੰਦਾ ਉੱਪਰ ਉੱਠ ਕੇ ਜੇਕਰ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤਾਂ ਸਾਡੇ ਨਾਲ ਇਹਨਾਂ ਦੇ ਭੂਆ ਜੀ ਮੌਜੂਦ ਨੇ, ਉਹ ਵੀ ਅੱਜ ਪਤਾ ਲੈਣ ਆਏ ਸੀਗੇ, ਤਾਂ ਉਹਨਾਂ ਨਾਲ ਦੋ ਮਿੰਟ ਆਪਾਂ ਗੱਲਬਾਤ ਕਰਦੇ ਹਾਂ ਵੀ ਉਹਨਾਂ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭੂਆ ਜੀ।
ਅਸੀਂ ਤਾਂ ਐਂ ਕਹਿੰਦੇ ਹਾਂ ਵੀ ਦੇਖੋ, ਮੇਰਾ ਭਾਈ ਵੀ ਇਸੇ ਰੋਗ ਨੇ ਵੀ ਸਾਰਾ ਕੁਛ ਹੀ ਲੱਗ ਚੁੱਕਿਆ ਇਹਨਾਂ 'ਤੇ, ਸਾਰੇ ਕੁਛ ਵੀ ਨਹੀਂ ਰਿਹਾ ਇਹਨਾਂ ਕੋਲ ਵਿਚਾਰਿਆਂ ਕੋਲ। ਆਥਣ ਤੜਕੇ ਰੋਟੀ ਦਾ ਵੀ ਉਹ ਨਹੀਂ ਹੈਗਾ। ਬਹੁਤ ਜ਼ਿਆਦਾ। ਇੱਕ ਮੇਰਾ ਭਤੀਜਾ, ਉਹ ਵੀ ਬੱਜੋ ਬੱਤਾ। ਮੇਰੀ ਭਰਜਾਈ ਹੈ, ਇਹਨਾਂ ਨੂੰ ਵੀ ਦੇਖੋ ਇਹ ਐਡਾ ਵੱਡਾ ਰੋਗ ਲੱਗ ਰਿਹਾ ਹੈਗਾ। ਮਾਤਾ ਮੇਰੀ, ਉਹ ਵੀ ਹਸਪਤਾਲ 'ਚ ਜਵਾਬ ਮਿਲ ਗਿਆ, ਭਰਜਾਈ ਨੂੰ ਵੀ ਮਿਲ ਗਿਆ। ਵੀ ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕਰੋ, ਬਸ ਅਸੀਂ ਤਾਂ ਇਹੀ ਕਹਿੰਦੇ ਹਾਂ, ਬਹੁਤ ਜ਼ਿਆਦਾ ਹੈਲਪ ਕਰੋ। ਧੰਨਵਾਦ ਸਾਰਿਆਂ ਦਾ।
ਦੋਸਤੋ, ਇਹਨਾਂ ਕੋਲੇ ਵਧੀਆ ਆਪਣੇ ਘਰਾਂ ਦੇ ਵਿੱਚ, ਵਧੀਆ ਆਪਣੇ ਘਰ ਦੇ ਵਿੱਚ ਬੜਾ ਸੁੱਖ ਦੀ ਜ਼ਿੰਦਗੀ ਗੁਜ਼ਾਰਦੇ ਸੀਗੇ, ਪਰ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਜਦੋਂ ਵਕਤ ਦੀ ਮਾਰ ਪੈਂਦੀ ਹੈ ਤਾਂ ਕੋਈ ਸਮੇਂ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਬੰਦਾ ਰਾਜੇ ਤੋਂ ਕੰਗਾਲ ਹੋ ਜਾਂਦਾ ਹੈ। ਇਸ ਪਰਿਵਾਰ ਦੇ ਨਾਲ ਵੀ ਇਸ ਤਰ੍ਹਾਂ ਹੀ ਹੋਈ ਹੈਗੀ। ਤਿੰਨ ਕਿੱਲੇ ਪੈਲੀ ਦੇ ਸੀ ਇਹਨਾਂ ਕੋਲੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਵਧੀਆ ਗੁਜ਼ਾਰਾ ਕਰਦੇ ਸੀ, ਪਰ ਜਦ ਜ਼ਿਆਦਤ ਕਰ ਪਈ ਤਾਂ ਤੁਹਾਨੂੰ ਇੱਥੇ ਮੈਂ ਇਹ ਵੀ ਦੱਸ ਦੇਣਾ ਜ਼ਰੂਰੀ ਸਮਝਦਾ ਕਿ ਇਹ ਮਾਤਾ ਜੀ ਔਰ ਇਹਨਾਂ ਦੇ ਹਸਬੈਂਡ ਕੈਨੇਡਾ ਜਾ ਕੇ ਆਏ ਸੀਗੇ। ਕੈਨੇਡਾ ਜਾ ਕੇ ਤਿੰਨ ਚਾਰ ਮਹੀਨੇ ਉੱਥੇ ਲਾਏ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੁਝ ਬਿਮਾਰੀ ਦਾ ਪੀੜਤ ਹੋਏ ਤਾਂ ਪੰਜਾਬ ਆਏ। ਪੰਜਾਬ ਆਉਣ ਤੋਂ ਬਾਅਦ ਕੁਝ ਟਾਈਮ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਇਹਨਾਂ ਦੇ ਬੇਟੇ ਦੀ ਇੱਕ ਤੁਹਾਨੂੰ ਕਹਿ ਦਈਏ, ਜਿਵੇਂ ਆਪਾਂ ਸਰਵਣ ਪੁੱਤ ਦੀ ਗੱਲ ਕਰਦੇ ਹਾਂ ਨਾ, ਸਰਵਣ ਪੁੱਤ ਨੇ ਵੀ ਆਪਣੇ ਮਾਪਿਆਂ ਨੂੰ ਵਹਿੰਗੇ 'ਚ ਲੈ ਕੇ ਪੂਰੀ ਯਾਤਰਾ ਕਰਾਈ ਸੀ। ਇਹਨਾਂ ਦੇ ਪੁੱਤ ਨੇ ਵੀ ਸੇਮ ਉਸੇ ਤਰ੍ਹਾਂ ਕੀਤਾ ਸੀ। ਤਿੰਨ ਕਿੱਲੇ ਹਿੱਸੇ ਆਉਂਦੇ ਸੀਗੇ, ਪਰ ਉਹਨੇ ਪੈਲੇ ਦੀ ਬਿਲਕੁਲ ਪਰਵਾਹ ਨਾ ਕਰਦੇ ਹੋਏ ਉਹ ਤਿੰਨੇ ਦੇ ਤਿੰਨੇ ਕਿੱਲੇ ਤਿੰਨੇ ਦੇ ਤਿੰਨੇ ਕਿੱਲੇ ਵੇਚ ਕੇ ਆਪਣੇ ਬਾਪੂ ਦੇ, ਆਪਦੇ ਪਿਤਾ ਦੇ ਇਲਾਜ ਤੇ ਲਾਏ। ਭਾਵੇਂ ਬੇਸ਼ੱਕ ਉਹ ਦੁਨੀਆ ਤੇ ਨਹੀਂ ਰਹੇ, ਪਰ ਉਹਨੇ ਪੁੱਤ ਦਾ ਫਰਜ਼ ਨਿਭਾਇਆ। ਜਿਵੇਂ ਤੁਹਾਨੂੰ ਅਸੀਂ ਦੱਸਦੀ, ਇਹੋ ਜਿਹੇ ਇਨਸਾਨ ਵੀ ਬਹੁਤ ਵਿਰਲੇ ਲੋਕ ਹੁੰਦੇ ਨੇ। ਅੱਜ ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਬੱਚੇ ਕੀ ਕਰਦੇ ਨੇ, ਆਪਣੇ ਮਾਪਿਆਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੰਦੇ ਨੇਗੇ, ਉਹਨਾਂ ਦੀ ਕੋਈ ਪਰਵਾਹ ਨਹੀਂ ਕਰਦੇ। ਪਰ ਇਹਨਾਂ ਦੇ ਬੇਟੇ ਨੇ ਆਪਣੇ ਬਾਪ ਦੇ ਲਈ ਜੋ ਕੀਤਾ, ਵਿਰਲੇ ਮੁੰਡੇ ਹੀ ਆਪਣੇ ਮਾਪਿਆਂ ਲਈ ਇੱਦਾਂ ਕਰਦੇ ਨੇਗੇ। ਜਿਵੇਂ ਤੁਹਾਨੂੰ ਇਸ ਪਰਿਵਾਰ ਦੇ ਅਸੀਂ ਹਾਲਾਤ ਦਿਖਾਏ ਨੇ, ਅਸੀਂ ਤੁਹਾਨੂੰ ਅਕਸਰ ਵੀਡੀਓ ਵਿੱਚ ਕਹਿੰਦੇ ਹੁੰਦੇ ਆਂਗੇ ਕਿ ਤੁਸੀਂ ਸਾਡੀ ਹਰ ਵੀਡੀਓ ਦੇਖਣ ਤੋਂ ਬਾਅਦ ਉਸ ਪਰਿਵਾਰ ਦੀ ਮਦਦ ਕੀਤੀ ਹੈ। ਬਹੁਤ ਸਾਰੇ ਪਰਿਵਾਰ ਤੁਹਾਡੀ ਵੀ ਸਹਿਯੋਗ ਦੇ ਨਾਲ ਮੰਜੇ ਤੋਂ ਉੱਠ ਕੇ ਆਪਣੇ ਪਰਿਵਾਰਾਂ ਦੇ ਵਿੱਚ ਸਹੀ ਸਲਾਮਤ ਹੋਏ ਨੇ। ਜਿਵੇਂ ਤੁਹਾਨੂੰ ਅਸੀਂ ਇਸ ਪਰਿਵਾਰ ਦੇ ਨਾਲ ਪਿੰਡ ਪੱਖੋਕਿਆ ਦੇ ਨਾਲ ਮਿਲਾਇਆ ਹੈਗਾ, ਇਸ ਪਰਿਵਾਰ ਦੇ ਵੀ ਉਸੇ ਤਰ੍ਹਾਂ ਦੇ ਬਿਲਕੁਲ ਸੇਮ ਹਾਲਾਤ ਨੇ। ਬੜੇ ਹਾਲਾਤਾਂ ਵਿੱਚ ਗੁਜ਼ਰਦਾ ਪਰਿਵਾਰ, ਦੋ ਵਕਤ ਦਾ ਕਈ ਵਾਰੀ ਖਾਣਾ ਵੀ ਨਸੀਬ ਨਹੀਂ ਹੁੰਦਾ। ਤੁਹਾਨੂੰ ਮਾਤਾ ਨੇ ਦੱਸਿਆ ਕਿ ਇੱਕ ਇਹਨਾਂ ਦਾ ਬੇਟਾ ਜਿਹੜਾ ਅੰਗਹੀਨ ਹੈ, ਜੋ ਆਪਣੇ ਲੱਤਾਂ ਤੋਂ ਵੀ ਆ ਰਹੀ ਨੇਗੇ। ਬਹੁਤ ਕਾਫੀ ਦਿੱਕਤਾਂ ਦੇ ਵਿੱਚ ਦੀ ਪਰਿਵਾਰ ਨਿਕਲਦਾ ਗਾ। ਜਿਵੇਂ ਕੋਈ ਚੜ੍ਹ ਵੱਧ ਕੇ ਪਰਿਵਾਰ ਇਸ ਪਰਿਵਾਰ ਦੀ ਮਦਦ ਕਰਦਾ, ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦੇਵਾਂਗੇ, ਤੁਹਾਨੂੰ ਅਸੀਂ ਇਹਨਾਂ ਦਾ ਮੋਬਾਈਲ ਨੰਬਰ ਵੀ ਦੱਸਾਂਗੇ, ਤੁਸੀਂ ਇਹਨਾਂ ਦੀ ਸਿੱਧੀ ਮਦਦ ਕਰ ਸਕਦੇ ਹੋ। ਅਕਸਰ ਕੀ ਹੁੰਦਾ ਗਾ, ਲੋਕ ਬੜੇ ਆਉਂਦੇ ਨੇ, ਉਹ ਆਪਣਾ ਮੋਬਾਈਲ ਨੰਬਰ ਪਾ ਕੇ ਵੀ ਉਹ ਚੀਜ਼ ਦਾ ਨਜਾਇਜ਼ ਫਾਇਦਾ ਚੱਕ ਜਾਂਦੇ ਨੇ। ਤਾਂ ਅਸੀਂ ਤੁਹਾਨੂੰ ਜਿੰਨੀਆਂ ਵੀ ਵੀਡੀਓ ਪਾਈਆਂ ਨੇ, ਤੁਹਾਨੂੰ ਉਸ ਪਰਿਵਾਰ ਦੇ ਸਿੱਧੇ ਨੰਬਰ ਦਿੱਤੇ ਨੇ, ਉਸ ਪਰਿਵਾਰ ਦੇ ਸਿੱਧੇ ਅਕਾਊਂਟ ਦਿੱਤੇ ਨੇ, ਤਾਂ ਕਿ ਤੁਸੀਂ ਉਹਨਾਂ ਦੀ ਸਿੱਧੀ ਮਦਦ ਕਰ ਸਕੋ। ਅਸੀਂ ਤੁਹਾਨੂੰ ਇਹਨਾਂ ਦਾ ਮਾਤਾ ਦਾ ਸਿੱਧਾ ਅਕਾਊਂਟ ਨੰਬਰ ਦੇਵਾਂਗੇ, ਇਹਨਾਂ ਦਾ ਮੋਬਾਈਲ ਨੰਬਰ ਵੀ ਦੱਸਾਂਗੇ, ਤਾਂ ਕਿ ਤੁਸੀਂ ਇਹਨਾਂ ਦੀ ਚੜ੍ਹ ਵੱਧ ਕੇ ਮਦਦ ਕਰ ਸਕਦੇ ਹੋ। ਜ਼ਰੂਰੀ ਨਹੀਂ ਇਹ ਹੈਗਾ ਕਿ ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਤੁਸੀਂ ਇਹਨਾਂ ਦੀ ਪੈਸੇ ਦੀ ਮਦਦ ਕਰੋ। ਇਹਨਾਂ ਦੇ ਮਾਤਾ ਜੀ ਅੱਜ ਵੀ ਇੱਕ ਮੰਜੇ ਤੇ ਅ, ਪਏ ਨੇ, ਉਹਨਾਂ ਨੂੰ ਹਸਪਤਾਲ ਵਿੱਚੋਂ ਜਵਾਬ ਦਿੱਤਾ ਗਿਆ, ਛੁੱਟੀ ਦਿੱਤੀ ਗਈ ਹੈਗੀ ਕਿ ਉਹਨਾਂ ਦੀ ਦੇਖਭਾਲ ਕੀਤੀ ਜਾਵੇ, ਉਹਨਾਂ ਦਾ ਇਲਾਜ ਕਰਵਾਇਆ ਜਾਵੇ, ਪਰ ਪੈਸੇ ਪੱਖੋਂ ਇਹ ਉਹਨਾਂ ਦਾ ਪ੍ਰੋਪਰ ਇਲਾਜ ਨਹੀਂ ਕਰਾ ਪਾਉਂਦੇ। ਤੁਸੀਂ ਉਹਨਾਂ ਦਾ ਇਲਾਜ ਕਰਾ ਸਕਦੇ ਹੋ, ਦਵਾਈ ਬੂਟੀ ਦਵਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਲੱਗਦਾ ਗਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨੀ ਆ। ਜਿਵੇਂ ਤੁਹਾਨੂੰ ਅਸੀਂ ਪਿੰਡ ਪੱਖੋਕਿਆਂ ਦੇ ਇਹ ਹਾਲਾਤ ਦਿਖਾਏ ਨੇ, ਇਸੇ ਤਰ੍ਹਾਂ ਤੁਹਾਨੂੰ ਇੱਕ ਦੱਸ ਤੁਹਾਨੂੰ ਮੈਂ ਇਹ ਦੱਸ ਦੇਣਾ ਬਹੁਤ ਜ਼ਰੂਰੀ ਸਮਝਦਾ ਗਾ ਕਿ ਅੱਜ ਇਹ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਨੇ। ਖੁਦ ਆਪਦਾ ਆਲੀਸ਼ਾਨ ਮਹਿਲ ਵੇਚ ਕੇ, ਸੋ ਇਹਨਾਂ ਦਾ ਇੰਨਾ ਸੋਹਣਾ ਘਰ ਸੀ ਜਿਹੜਾ ਵੇਚ ਕੇ ਅੱਜ ਕਿਰਾਏ ਤੇ ਰੁਲਦੇ ਨੇਗੇ। ਵਕਤ ਦੀ ਕਦੋਂ ਮਾਰ ਪੈਂਦੀ ਹੈ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਜੇਕਰ ਤੁਹਾਡੇ ਸਹਿਯੋਗ ਦੇ ਨਾਲ ਦੁਬਾਰਾ ਇਹ ਪਰਿਵਾਰ ਆਪਣਾ ਘਰ ਬਣਾਉਂਦੇ, ਜੇਕਰ ਇਹ ਪਰਿਵਾਰ ਦੁਬਾਰਾ ਆਪਣੇ ਪੈਰਾਂ ਤੇ ਖੜੇ ਹੁੰਦੇ ਨੇ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ। ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਦੋ ਮਿੰਟ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸਾਡੇ ਰਿਸ਼ਤੇਦਾਰ ਹੈ। ਇਹਨੂੰ ਪਹਿਲਾਂ ਮੇਰਾ ਭਾਣਜਾ ਸੀ, ਉਹ ਕੈਂਸਰ ਦੀ ਬਿਮਾਰੀ ਦੇ ਨਾਲ ਮਾਰਿਆ ਗਿਆ। ਦਸ ਬਾਰਾਂ ਲੱਖ ਰੁਪਈਆ ਲੱਗ ਗਿਆ, ਬਹੁਤ ਘਰੋਂ ਬੇਘਰ ਹੋ ਗਏ। ਘਰ ਵੇਚ ਕੇ ਵੀ ਇਹਨਾਂ ਨੇ ਆਪਦਾ ਲਾਤਾ ਉਹਦੇ ਉੱਤੇ। ਅਤੇ ਹੁਣ ਬਬਲਾ ਮੁੰਡਾ ਵੀ ਉਹਦਾ ਮੇਰੇ ਭਾਣਜੇ ਦਾ ਬਿਮਾਰ ਹੈ, ਮੇਰੀ ਭੈਣ ਵੀ ਵੱਡੀ ਬਿਮਾਰ ਹੈ, ਸਾਰਾ ਪਰਿਵਾਰ ਹੀ ਜਾਣੀ ਬਿਮਾਰ ਹੈ। ਇਹਨਾਂ ਕੋਲ ਹੁਣ ਨਾ ਤਾਂ ਕੋਈ ਮਕਾਨ ਬਣਾਉਣ ਵਾਸਤੇ ਜਗ੍ਹਾ ਜੀ, ਪੈਸਾ ਕੋਈ ਹੈਗਾ ਨਾ ਇਹਨਾਂ ਕੋਈ, ਬਹੁਤ ਦੁੱਖ ਤਕਲੀਫ ਦੇ ਵਿੱਚ ਹੈ ਜੀ ਅੱਜ ਕੱਲ੍ਹ। ਜੇ ਸਹਾਇਤਾ ਕਰੀ ਜਾਵੇ ਤਾਂ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ।
ਅੱਛਾ ਬਾਪੂ ਜੀ, ਮੋਬਾਈਲ ਨੰਬਰ ਦੱਸ ਦਿਓ। ਅੱਛਾ ਦੋਸਤੋ, ਅਸੀਂ ਤੁਹਾਨੂੰ ਇਸ ਪਰਿਵਾਰ ਦਾ ਸਿੱਧਾ ਮੋਬਾਈਲ ਨੰਬਰ ਦੱਸਾਂਗੇ, ਤੁਸੀਂ ਇਹਨਾਂ ਦੀ ਸਿੱਧੀ ਗੱਲਬਾਤ ਕਰਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ ਨਾ। ਅਕਸਰ ਕੀ ਹੁੰਦਾ ਕਿ ਵਿਚੋਲੇ ਆਪਾਂ ਕਹਿ ਦਈਏ ਵਿਚਾਲੇ ਬਹੁਤ ਸਾਰੇ ਗਲਤ ਅਕਾਊਂਟ ਲਾ ਕੇ, ਬਹੁਤ ਸਾਰੇ ਗਲਤ ਨੰਬਰ ਦੇ ਕੇ, ਮਤਲਬ ਵਿਚਾਲੇ ਪੈਸੇ ਲੋਕਾਂ ਦਾ, ਜਿਹੜੀ ਲੋੜਵੰਦ ਪਰਿਵਾਰਾਂ ਦਾ ਪੈਸਾ ਹੜੱਪਣ ਦੀ ਕੋਸ਼ਿਸ਼ ਕਰਦੇ ਨੇ। ਪਰ ਇਹ ਪਰਿਵਾਰ ਸਾਡੇ ਨਾਲ ਮੌਜੂਦ ਹੈ, ਅਸੀਂ ਤੁਹਾਨੂੰ ਇਹਨਾਂ ਪਰਿਵਾਰ ਦੀ ਸਿੱਧਾ ਮੋਬਾਈਲ ਨੰਬਰ ਦੇਵਾਂਗੇ, ਤੁਸੀਂ ਇਸ ਪਰਿਵਾਰ ਦੀ ਸਿੱਧੀ ਮਦਦ ਕਰ ਸਕਦੇ ਹੋ। ਅੱਛਾ ਬਾਪੂ ਜੀ, ਮੋਬਾਈਲ ਨੰਬਰ ਦੱਸੋ ਤੁਹਾਡਾ ਕਿੰਨਾ ਸੀਗਾ ਜੀ?
ਉਨਾਸੀ ਸੱਤ ਸੌ ਤੇਤੀ ਤੇਈ ਚਾਰ ਸੌ ਚੁਹੱਤਰ।
ਹੂੰ ਹੂੰ ਮੋਬਾਈਲ ਨੰਬਰ ਦੁਬਾਰਾ ਦੱਸ ਦਿਓ ਜੀ।
ਉਨਾਸੀ ਸੱਤ ਸੌ ਤੇਤੀ ਤੇਈ ਚਾਰ ਸੌ ਚੁਹੱਤਰ।
ਹੂੰ ਹੂੰ ਬਜ਼ੁਰਗਾਂ ਨੇ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ ਗਾ ਤੇ ਤੁਸੀਂ ਇਸ ਪਰਿਵਾਰ ਦੀ ਸਿੱਧੀ ਮਦਦ ਕਰ ਸਕਦੇ ਹੋ। ਦੋਸਤੋ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿੰਦਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਜਿਹੜੇ ਫਰਜ਼ ਨਿਭਾਉਂਦੇ ਨੇ ਉਹ ਬਹੁਤ ਬਿਰਲੇ ਲੋਕ ਦੇਖੇ ਨੇ। ਜਿਵੇਂ ਤੁਸੀਂ ਇਸ ਪਰਿਵਾਰ ਦੇ ਚੜ੍ਹ ਵੱਧ ਕੇ ਮਦਦ ਕਰਦੇ ਹੋ, ਤੁਹਾਡੀ ਮਦਦ ਦੇ ਨਾਲ ਇਹ ਪਰਿਵਾਰ ਆਪਣੇ ਪੈਰਾਂ ਤੇ ਖੜਾ ਹੁੰਦਾ ਗਾ। ਦੁਬਾਰੇ ਇਹ ਮ- ਆਪਣਾ ਮਕਾਨ ਲੈ ਲੈਂਦੇ ਨੇ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਨੇ। ਜਿਵੇਂ ਤੁਹਾਨੂੰ ਇਸ ਪਰਿਵਾਰ ਦੇ ਹਾਲਾਤ ਦਿਖਾਏ ਨੇ, ਇਸੇ ਤਰ੍ਹਾਂ ਸਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।